ਆਪਣਾ ਲਾਈਟ ਫ੍ਰੀ ਕਰਤੀ ਝਾੜੂ ਨੇ।
ਕਿਹਨੇ ਅੱਛਾ।
ਨੌਕਰੀਆਂ ਮਿਲੀਆਂ ਉਰੇ 15 20 ਮੈਰਿਟ ਦੇ ਆਧਾਰ ਤੇ ਜੀ
ਇਹ ਕਹਿੰਦੇ ਆ ਵੀ ਕੁੜੀਆਂ ਨੂੰ ਜਿਤਾਵਾਂਗੇ।
ਹੈ ਜੀ?
ਕੁੜੀਆਂ ਨੂੰ ਜਿਤਾਵਾਂਗੇ।
ਕੁੜੀਆਂ ਨੂੰ।
ਇਹ ਤਾਂ ਇੱਥੇ ਆਮ ਆਦਮੀ ਪਾਰਟੀ ਦੀ ਹਵਾ ਵੱਧ ਹੈ ਜੀ।
ਸਾਡਾ ਝਾੜੂ ਚੰਗਾ ਲੱਗਿਆ।
ਕਿਉਂ?
ਇਹਨੇ ਸਾਨੂੰ ਦੇਖ ਬਿੱਲ ਮਾਫ ਕਰਤੇ ਇਹ ਨੌਕਰੀਆਂ।
ਹੂੰ ਅੱਛਾ।
ਹਾਂ, ਹੁਣ ਮੁੰਡੇ ਬਹੁਤ ਅੱਗੇ, ਕੁੜੀਆਂ ਬਹੁਤ ਅੱਗੀਆਂ।
ਝਾੜੂ ਨੇ ਵੀ ਵਧੀਆ ਕਰਿਆ, ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕਰਿਆ ਵੀ ਕਾਂਗਰਸ ਨੇ ਨਹੀਂ ਕਰਿਆ ਕੁਛ।
ਅੱਛਾ
ਫਾਇਦਾ ਇਹਦੀ ਲੱਗਦਾ ਝਾੜੂ ਦਾ ਜੀ।
ਝਾੜੂ ਦਾ ਲੱਗਦਾ?
ਹਾਂ।
ਬਹੁਤ ਵਧੀਆ ਝਾੜੂ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਬਹੁਤ ਵਧੀਆ ਜੀ, ਬਹੁਤ ਵਧੀਆ ਪਿਛੋਕੜ ਆ ਜੀ ਬੰਦਾ ਬਹੁਤ ਵਧੀਆ।
ਹੂੰ
ਪਾਵਾਂਗੇ, ਜਿਤਾਵਾਂਗੇ ਜੀ, ਫੁੱਲ ਸਪੋਰਟ ਕਰਾਂਗੇ ਝਾੜੂ ਪਾਰਟੀ ਨੂੰ, ਕੁੜੀਆਂ ਨੂੰ ਜੀ।
ਵਾਲਾਂ ਦੀ ਚੰਗੇ ਹੈ ਝਾੜੂ ਵਾਲੇ ਵਧੀਆ ਲੱਗਦੇ ਆ।
ਹੈ
ਝਾੜੂ ਵਾਲੇ
ਝਾੜੂ ਵਾਲੇ ਵਧੀਆ ਲੱਗਦੇ ਆ, ਕਿਉਂ?
ਝਾੜੂ ਨੂੰ ਪਾਵਾਂਗੇ।
ਕਿਉਂ ਵਧੀਆ? ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਵੀ ਕਿਹੜੇ ਮੁੱਦਿਆਂ ਤੇ ਸਰਕਾਰ ਬਣਨੀ ਚਾਹੀਦੀ ਹੈ ਤੇ ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ ਹਰ ਇੱਕ ਸਰਕਾਰ ਦੀ। ਉਹ ਜਾਣਦੇ ਆ ਵੀ ਕਿਹਨੇ ਪੰਜਾਬ ਦੇ ਭਲੇ ਦੇ ਲਈ ਕੰਮ ਕੀਤਾ। ਮਾਨਸਾ ਦੇ ਪਿੰਡ ਭੁਪਾਲ ਕਲਾਂ ਪਹੁੰਚੇ ਆ, ਗੱਲਬਾਤ ਕਰਦੇ ਆ, ਸਾਡੇ ਨਾਲ ਬਜ਼ੁਰਗ ਨੇ ਤੇ ਉਹਨਾਂ ਨੂੰ ਤੋਂ ਜਾਣਦੇ ਆ ਵੀ ਅੱਜ ਕਿਹੜੀ ਪਾਰਟੀ ਦਾ ਕੰਮ ਉਹਨਾਂ ਨੂੰ ਸਹੀ ਲੱਗਿਆ। ਕੀ ਨਾਮ ਹੈ ਜੀ?
ਜਰਨੈਲ ਸਿੰਘ।
ਜਰਨੈਲ ਜੀ, ਕੀ ਲੱਗਿਆ ਫਿਰ, ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਸਹੀ ਲੱਗਿਆ
ਪਾਰਟੀ ਜੇ ਨੇ ਕਈ ਕੰਮ ਜੇ ਕਰਤੇ।
ਹੈ ਜੀ?
ਆਪਣਾ ਲਾਈਟ ਫ੍ਰੀ ਕਰਤੀ।
ਕਿਹਨੇ?
ਝਾੜੂ ਨੇ।
ਅੱਛਾ।
ਤੇ ਬਾਕੀ ਸਾਡੇ ਉਹ ਗੱਲ ਲਾਈਟ ਦੂਜੀ ਵੀ ਨਹੀਂ ਜਾਂਦੀ।
ਹੂੰ।
ਤੇ ਇਹਨੇ ਚੰਗੇ ਕੰਮ ਹੀ ਕਰੇ ਨੇ ਵੀ ਇਹਨੂੰ ਵੋਟਾਂ ਤਾਂ ਪਾਵਾਂਗੇ।
ਪਹਿਲਾਂ ਪਹਿਲਾਂ ਕਿਵੇਂ ਸੀ?
ਪ- ਪਹਿਲਾਂ ਤਾਂ 5 ਸਾਲ ਉਹ ਕਰ ਗਏ ਪੂਰਾ ਕੈਪਟਨ ਕਰ ਗਿਆ, ਉਹਨੇ ਨਹੀਂ ਕੁਛ ਕਰਿਆ।
ਹੂੰ ਹੂੰ।
ਤੇ ਬਦਲ ਕੇ ਕਰ ਗਏ, ਉਹ ਨੇ ਨਹੀਂ ਕੋਈ ਐਡਾ ਕਰਿਆ।
ਅੱਛਾ।
ਹੂੰ।
ਤੇ ਫਿਰ ਮਿਲੇ ਹੋ ਉਮੀਦਵਾਰ ਨੂੰ ਤੁਸੀਂ? ਖੁੱਡੀਆਂ ਉਮੀਦਵਾਰ?
ਕੁੜੀਆਂ ਨੂੰ ਮਿਲਾਂਗੇ ਹੁਣ ਜਾ ਕੇ।
ਅੱਛਾ।
ਹਾਂ, ਕੱਲ੍ਹ ਕੁੱਲ ਹਾਂ।
ਸੁਣਿਆ ਬੰਦੇ ਬਾਰੇ? ਕਿਵੇਂ ਦਾ ਹੈ?
ਕਹਿੰਦੇ ਚੰਗਾ ਦੱਸਦੇ ਨੇ।
ਹੂੰ
ਹੂੰ, ਚੰਗਾ ਵਧੀਆ ਦੱਸਦੇ।
ਅੱਛਾ, ਪਿੰਡ ਦੀ ਹਵਾ ਕੀ ਕਹਿੰਦੀ ਹੈ, ਮਾਹੌਲ ਕੀ ਕਹਿੰਦਾ ਪਿੰਡ ਦਾ?
ਪਿੰਡ ਦੀ ਹਵਾ ਇਹ ਕਹਿੰਦੀ ਆ ਵੀ ਕੁੜੀਆਂ ਨੂੰ ਜਿਤਾਵਾਂਗੇ।
ਹੈ ਜੀ?
ਕੁੜੀਆਂ ਨੂੰ ਜਿਤਾਵਾਂਗੇ।
ਖੁੱਡੀਆਂ ਨੂੰ। ਅੱਛਾ ਬਾਈ ਜੀ, ਕੀ ਨਾਮ ਹੈ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਕੀ ਲੱਗਦਾ ਫਿਰ ਕਿਹਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਸਾਡੇ ਤਾਂ ਇੱਥੇ ਆਮ ਆਦਮੀ ਪਾਰਟੀ ਦੀ ਹਵਾ ਵੱਧ ਹੈ ਜੀ।
ਕਿਉਂ?
ਇੱਕ ਤਾਂ ਇਹਨਾਂ ਨੇ ਬਿਜਲੀ ਮੰਨ ਲਓ ਬਿੱਲ ਮਾਫ ਕਰੇ ਜੀ।
ਹੂੰ। ਹੂੰ।
ਬਾਕੀ ਨੌਕਰੀਆਂ ਮਿਲੀਆਂ ਉਰੇ 15 20 ਮੈਰਿਟ ਦੇ ਆਧਾਰ ਤੇ ਜੀ।
ਹੂੰ ਹੂੰ।
ਦੂਸਰਾ ਲਾਈਟ ਦੀ ਮੋਟਰਾਂ ਵਾਲੀ ਜਾਂਦੀ ਜੀ।
ਹੂੰ।
ਇਹ ਵੱਧਦੇ ਰਹੇ ਨੇ ਜੀ।
ਅੱਛਾ।
ਇਸ ਕਰਕੇ ਮੰਨ ਲਓ ਇਹਨਾਂ ਦੀ ਵਾਧਾ ਹੋ।
ਕੁੜੀਆਂ ਆਏ ਇੱਥੇ?
ਨਾ, ਆਏ ਤਾਂ ਨਹੀਂ ਹੈਗੇ ਜੀ, ਆਉਣਗੇ ਜੀ।
ਅੱਛਾ, ਸੁਣਿਆ ਉਹਨਾਂ ਬਾਰੇ ਕੋਈ?
ਹਾਂਜੀ ਹਾਂ, ਸੁਣਦੇ ਆ ਵੀ ਚੰਗਾ ਬੰਦਾ ਜੀ ਬਸ।
ਅੱਛਾ।
ਹਾਂਜੀ।
ਪਿਛੋਕੜ ਕੋਈ?
ਉਹ ਸ਼ੋਕੜ ਬਾਰੇ ਤਾਂ ਨਹੀਂ ਆਪਣੇ ਇਹਨਾਂ ਦਾ ਇੰਨਾ ਪਤਾ ਹਾਂਜੀ।
ਅੱਛਾ। ਤੇ ਹੋਰ ਪਾਰਟੀਆਂ ਦੇ ਨਹੀਂ ਕੰਮ ਸਹੀ ਲੱਗਦੇ ਫਿਰ?
ਹੋਰ ਤਾਂ ਸਾਰੇ ਠੱਗ ਹੀ ਨੇ ਜੀ।
ਹੈ ਜੀ?
ਠੱਗ ਹੀ ਨੇ ਸਾਰੇ।
ਕਿਉਂ, ਕੀ ਕਰਤਾ ਇਹ ਜਿਹਾ?
ਬਸ ਵੋਟਾਂ ਲੈ ਕੇ ਮੁੜ ਕੇ ਆਉਂਦੇ ਹੀ ਨਹੀਂ ਕੋਈ।
ਅੱਛਾ, ਪਹਿਲਾਂ ਆਏ ਨਹੀਂ ਬੀਬਾ 5 ਸਾਲ ਐਮਪੀ ਰਹੇ ਆ, ਇੱਥੇ ਆਏ ਆ ਕਦੇ?
ਆਉਂਦੇ ਆ, ਕੰਮ ਨਹੀਂ ਹੁੰਦੇ ਜੀ ਉਹਨੇ ਸਾਡੇ ਆਹ ਸੜਕ ਜੀ ਤਿੰਨ ਵਾਰੀ ਜਿੱਤੀ ਆ ਤਿੰਨੇ ਵਾਰ ਕਹਿ ਕੇ ਬਾਗੀ ਬਣੀ ਨਹੀਂ ਹੈਗੀ ਨਾ ਜੀ।
ਹੈ ਜੀ? ਹੂੰ। ਅੱਛਾ ਬਣੀ ਨਹੀਂ ਅੱਛਾ, ਬਜ਼ੁਰਗ ਹੋਰ ਵੀ ਨੇ, ਗੱਲਬਾਤ ਕਰਦੇ।
ਨਾਮ ਮੁਖਤਿਆਰ ਸਿੰਘ।
ਮੁਖਤਿਆਰ ਜੀ, ਕੀ ਲੱਗਦਾ ਫਿਰ ਇਸ ਵਾਰ?
ਹੈ?
ਇਸ ਵਾਰ ਕੀ ਮਾਹੌਲ ਹੈ?
ਉਹ ਮਾਹੌਲ ਕਾਹਦੇ ਨੇ, ਇਹ ਤਾਂ ਸਿਆਣੇ ਬੰਦੇ ਨੂੰ ਪਤਾ, ਮੈਨੂੰ ਇਹਨਾਂ ਦਾ ਨਾ ਕਦੇ ਖਿਆਲ ਕਰਿਆ ਨੇ ਕਿਵੇਂ?
ਕਿਉਂ ਤੁਹਾਨੂੰ ਤੁਹਾਨੂੰ ਕਿਹੜੀ ਵਧੀਆ ਲੱਗੀ ਪਾਰਟੀ ਫਿਰ? ਪਾਰਟੀ ਕਿਹੜੀ ਵਧੀਆ ਲੱਗੀ?
ਸਾਨੂੰ ਤਾਂ ਹਰੇਕ ਹੀ ਚ- ਪਾਰਟੀ ਚੰਗੀ ਹੈ, ਜਿਹੜਾ ਚੰਗਾ ਕੰਮ ਕਰੂ ਉਹੀ ਹੈ, ਜਿਹੜਾ ਕੋਈ ਚੰਗਾ ਕਰੂ ਉਹੀ ਲੱਗੂ।
ਅੱਛਾ। ਕਿਹਨੇ ਚੰਗਾ ਕੀਤਾ ਫਿਰ? ਅਕਾਲੀਆਂ ਨੇ ਕੀਤਾ ਚੰਗਾ?
ਆ ਹੁਣ ਤੁਹਾਨੂੰ ਦੱਸੀ ਜਾਂਦੇ ਜਿਹਨੇ ਕਰਿਆ ਮੈਨੂੰ ਤਾਂ ਕੋਈ ਗੱਲ ਉੱਡਦੀ ਨਹੀਂ ਐਵੇਂ ਤੈਨੂੰ ਕਹੀ।
ਅੱਛਾ ਗੱਲ ਹੀ ਨਹੀਂ ਆਉੜਦੀ ਕੀ ਨਾਮ ਹੈ ਜੀ ਕਰਨੈਲ ਜੀ ਕੀ ਲੱਗਦਾ ਫਿਰ ਇਸ ਵਾਰ
ਕਰਨੈਲ ਸਿੰਘ ਜੀ। ਸਾਨੂੰ ਤਾਂ ਜੀ ਲੱਗਦਾ ਅਸਲ ਦਾ ਝਾੜੂ ਚੰਗਾ ਲੱਗਿਆ।
ਕਿਉਂ
ਇਹਨੇ ਸਾਨੂੰ ਦੇਖ ਬਿੱਲ ਮਾਫ ਕਰਤੇ।
ਹੂੰ
ਲਾਈਟ ਆਮ ਆਉਂਦੀ ਆ ਤੇ ਸਾਡਾ ਸਾਰਾ ਕੰਮ ਹੋ ਜਾਂਦਾ ਜਦੋਂ ਅਸੀਂ ਕੋਈ ਲਾਈਟ ਲੂਟ ਜਾਂਦੇ ਮੋਟਰ ਚੱਲੀ ਜਾਂਦੀ ਜੇ ਦੇ ਕ- ਇਹਨੇ ਕੈਪਟਨ ਨੇ ਡਾਲ ਵੀ ਨਹੀਂ ਕਰਿਆ ਸਾਡੇ ਆ ਕੇ।
ਹੂੰ ਅੱਛਾ ਹੂੰ ਅੱਛਾ ਕਿਸੇ ਨੇ ਕੋਈ ਕੰਮ ਨਹੀਂ ਕੀਤਾ ਅੱਛਾ
ਆ ਕੇ ਖੜਿਆ ਵੀ ਨਹੀਂ ਕੋਈ। ਤੇ ਨਾ ਕਰਿਆ ਨਹੀਂ ਕੀਤੀ ਜੀ। ਪਹਿਲਾਂ ਬਾਦਲ ਵੱਡਾ ਬਾਦਲ ਜਿਉਂਦਾ ਸੀ ਉਹ ਕਰਦਾ ਸੀ।
ਹੂੰ
ਇਹ ਮੁੰਡਾ ਨੇ ਇਹਦੇ ਪਾਸੂਆਂ ਨੇ ਮਾਰਤਾ ਬਾਦਲ।
ਅੱਛਾ
ਹਾਂ ਉਹਨਾਂ ਨੇ ਉਹ ਮਗਰ ਪਾਸੂਆਂ ਮਗਰ ਲੱਗ ਗਏ ਬਸ।
ਹੂੰ
ਖਾ ਕੇ ਉਹ ਪਰੇ ਜਾਂਦੇ ਨੇ ਜੇ ਪਾਸੂ ਹੁੰਦੇ ਨੇ ਉਹ ਖਾ ਕੇ ਪਰੇ ਜਾਂਦੇ ਨੇ।
ਅ- ਅੱਛਾ ਉਸ ਤੋਂ ਬਾਅਦ ਹੂੰ ਅੱਛਾ ਪਹਿਲਾਂ ਪਹਿਲਾਂ ਨੌਕਰੀਆਂ ਕਿਵੇਂ ਮਿਲਦੀਆਂ ਸੀ
ਪੈ- ਪੈਸਾ ਘਰ ਦੇ ਨੇ ਉਹ ਪਾਸੂ ਖਾ ਜਾਂਦੇ ਨੇ। ਆ ਸਾਡੇ ਕੋਈ ਕੁਛ ਆਉ- ਪਹਿਲੀ ਨੌਕਰੀ ਆਈ ਨਹੀਂ ਕੋਈ।
ਅੱਛਾ ਹੁਣ ਆਈਆਂ ਅੱਛਾ
ਹੁਣ ਆਈਆਂ ਨੌਕਰੀਆਂ। ਹਾਂ ਹੁਣ ਮੁੰਡੇ ਬਹੁਤ ਆ ਗਏ ਕੁੜੀਆਂ ਬਹੁਤ ਆ ਗਈਆਂ।
ਅੱਛਾ ਜੀ ਤੇ
ਹੂੰ।
ਸ਼ਮਸ਼ੇਰ ਸਿੰਘ ਆ ਜੀ।
ਕੀ ਲੱਗਦਾ ਫਿਰ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਸਾਰੇ ਹੀ ਭਲੇ ਵਾਲੀਆਂ ਨੇ ਪਤਾ ਕਿਸੇ ਨੂੰ ਕੁਝ ਨਹੀਂ ਕਹਿੰਦੇ ਜੀ ਐਵੇਂ ਕੀ ਫਾਇਦਾ ਕਹਿੰਦੇ ਸਾਰਾ ਕੋਈ ਨਹੀਂ ਮਗਰੋਂ ਸੁਣਦਾ ਹੈਗਾ ਕੇਰਾਂ ਤਾਂ ਹੁਣ ਲੱਕੜ ਦਾ ਮੁੰਡਾ ਹਰੇਕ ਦੇ ਕੇ ਜਾਊਗਾ।
ਹੈ ਜੀ ਹੂੰ ਅੱਛਾ।
ਐ ਗੱਲ ਆਪਾਂ ਕਿਸੇ ਨੂੰ ਕੁਝ ਨਹੀਂ ਕਹਿੰਦਾ ਚੰਗੀ ਕਹੀਏ ਨਾ ਮਾੜੀ ਕਹੀਏ।
ਹੁਣ ਤੱਕ ਪਾਲਿਸੀਆਂ ਵਧੀਆ ਲੱਗੀਆਂ ਕਿਸੇ ਸਰਕਾਰ ਦੀਆਂ?
ਔਰ ਪਹਿਲਾਂ ਬਾਦਲ ਨੇ ਵਧੀਆ ਕੰਮ ਕਰੇ ਨੇ ਮੋਟਰਾਂ ਲਵਾਈਆਂ ਨੇ ਚੰਗਾ ਹੀ ਕਰਿਆ ਉਹ ਤੋਂ ਬਾਅਦ ਨਹੀਂ ਕਰਿਆ ਗੱਲ ਕਰ। ਬਾਦਲ ਨੇ ਬਥੇਰਾ ਕੰਮ ਕਰਿਆ ਬਾਦਲ ਤੋਂ ਬਿਨਾਂ ਇੱਥੇ ਸਾਡੇ ਟਿੱਬੇ ਮਾਰੂ ਪਏ ਸੀ ਵਿਹਲੇ।
ਉਦੋਂ ਅੱਛਾ।
ਨਹੀਂ ਹੁਣ ਫਸਲਾਂ ਆਉਣ ਲੱਗ ਗਈਆਂ ਗੱਲ ਕਰੋ ਆ ਮੋਗਾ ਮਾਗਾ ਨਹੀਂ ਲਵਾਇਆ ਕਿਸੇ ਨੇ ਚੱਲ ਮੋਗਾ ਲੱਗ ਜੇ ਤਾਂ ਵੀ ਹੁਣ ਹੁਣ ਆਹ ਝਾੜੂ ਨੇ ਵੀ ਗੱਲ ਵਧੀਆ ਕਰਿਆ ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕਰਿਆ।
ਹੂੰ ਅੱਛਾ।
ਵੀ ਕਾਂਗਰਸ ਨੇ ਨਹੀਂ ਕਰਿਆ ਕੁਛ।
ਅੱਛਾ ਕਾਂਗਰਸ ਨੇ ਨਹੀਂ ਕਰਿਆ।
ਨਾ।
ਤਾਂ ਅਕਾਲੀ ਨੇ ਤੇ ਆਪ ਨੇ ਕੀਤਾ ਕੁਛ ਜੇ ਕੀਤਾ ਅੱਛਾ।
ਕਾਲੀ ਪਹਿਲਾਂ ਕਰਿਆ ਬਾਦਲ ਕਰਦਾ ਰਿਹਾ ਪਹਿਲਾਂ। ਆ ਪਹਿਲਾਂ ਕਰਦਾ ਰਿਹਾ ਮਗਰੋਂ ਮੁੰਡੇ ਨੇ ਨਹੀਂ ਕਰਿਆ।
ਅੱਛਾ ਮੁੰਡੇ ਨੇ ਨਹੀਂ ਕਰਿਆ।
ਹਾਂ ਬਾਦਲ।
ਕੀ ਤਾਂ ਜੀਤ ਆ ਜੀ।
ਕੀ ਲੱਗਦਾ ਫਿਰ ਇਸ ਵਾਰ?
ਸਾਨੂੰ ਤਾਂ ਜੀ ਇਹ- ਸਾਨੂੰ ਤਾਂ ਫਾਇਦਾ ਇਹਦੀ ਲੱਗਦਾ ਝਾੜੂ ਦਾ ਜੀ।
ਝਾੜੂ ਦਾ ਲੱਗਦਾ?
ਹਾਂ।
ਕਿਉਂ?
ਨਹੀਂ ਸਾਡੇ ਕੰਮ ਕਰੇ ਨੇ ਪੈਨਸ਼ਨਾਂ ਪੁਲਸਨਾਂ ਵਧੀਆ ਮਿਲੀ ਜਾਂਦੀਆਂ ਨੇ ਖੜਨ ਦੀ ਲੋੜ ਹੀ ਨਹੀਂ ਪੈਂਦੀ ਉੱਤੇ ਬੈਂਕ ਬੁੰਕ ਚ ਜਾਣ ਸਾਰੀ ਦੇ ਦਿੰਦੇ ਨੇ।
ਅੱਛਾ ਜਾਣ ਸਾਰੀ ਦੇ ਦਿੰਦੇ?
ਹਾਂ।
ਤੇ ਹੋਰ ਨਹੀਂ ਵਧੀਆ ਲੱਗਦੇ ਅਕਾਲੀ ਦਲ ਵਾਲੇ?
ਅਕਾਲੀ ਦਲ ਵਾਲੇ ਤਾਂ ਫਿਰ ਸਾਨੂੰ ਪਿਲਸਣਾਂ ਵੀ ਨਹੀਂ ਬੰਨੀਆਂ ਪਹਿਲਾਂ ਰਹੇ ਨੇ ਜਿੰਨਾ ਚਿਰ।
ਤੇ ਕਾਂਗਰਸ?
ਹੈਂ ਕਾਂਗਰਸ ਨੇ ਨਹੀਂ ਕੁਛ ਕਰਿਆ।
ਅੱਛਾ ਕੁਝ ਨਹੀਂ ਕਰਿਆ।
ਹਾਂ ਹਾਂ।
ਤਾਂ ਹੋਰ ਵੀ ਨੇ ਗੱਲਬਾਤ ਕਰਦੇ ਆ ਬਜ਼ੁਰਗ ਸਾਡੇ ਨਾਲ ਅ, ਬ- ਜਗਸੀਰ ਜੀ ਕੀ ਲੱਗਦਾ ਫਿਰ?
ਜਗਸੀਰ ਸਿੰਘ ਬਾਈ। ਬਹੁਤ ਵਧੀਆ ਝਾੜੂ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਬਹੁਤ ਵਧੀਆ ਜੀ।
ਅੱਛਾ।
ਦੇਖੋ ਇੰਨੇ ਵਧੀਆ ਕੰਮ ਕਰੇ ਨੇ 1 ਕਰੋੜ 30 ਲੱਖ ਸਾਡੀ ਮੰਡੀ ਨੂੰ ਦੇ ਗਿਆ।
ਹੂੰ ਹੂੰ
ਭੁੰਜੇ ਸਾਨੂੰ ਕਣਕ ਲਾਉਣ ਦੀ ਲੋੜ ਨਹੀਂ ਪਈ। ਸਾਡੀ ਵ- ਵੈਸੇ ਆ ਮੰਗ ਆ ਸੜਕਾਂ ਦੀ ਪੂਰੀ ਹੋ ਜੂ।
ਹੂੰ
ਕੱਲ੍ਹ ਨੂੰ ਆਪਣੇ ਆਉਣਗੇ ਬਾਈ ਖੁੜੀਆ ਸਾਹਿਬ।
ਹੂੰ ਸੁਣਿਆ ਉਹਨਾਂ ਬਾਰੇ ਕੋਈ ਪਿਛੋਕੜ ਜਿਵੇਂ ਹੂੰ।
ਮਿਲਾਂਗੇ ਉਹਨਾਂ ਨੂੰ ਜੀ। ਬਹੁਤ ਵਧੀਆ ਪਿਛੋਕੜ ਆ ਜੀ ਬੰਦਾ ਬਹੁਤ ਵਧੀਆ। ਪਹਿਲਾਂ ਅਕਾਲੀ ਸਰਕਾਰ ਸੀ ਬਾਦਲ ਵੇ ਤਾਂ ਠੀਕ ਚੱਲਿਆ ਉਦੋਂ ਬਾਅਦ ਤਾਂ ਸਾਨੂੰ ਪੁੱਛਿਆ ਨਹੀਂ ਅਸੀਂ ਮੈਂ ਖੁਦ ਕਿਹਾ ਬੀਬਾ ਜੀ ਨੂੰ ਮੈਂ ਸਾਢੇ ਢਾਈ ਕਿਲੋਮੀਟਰ ਸੜਕ ਆ ਦੇ ਦਿਓ।
ਹੂੰ
ਕਹਿੰਦੀ ਸਾਡੇ ਕੋਲ ਤਾਂ ਕੋਈ ਹੁਣ ਫੰਡ ਨਹੀਂ।
ਫੰਡ ਨਹੀਂ। ਅੱਛਾ।
ਦੱਸੋ ਹੁਣ ਆਹ ਢਾਈ ਕਿਲੋਮੀਟਰ ਗੱਲ ਕਿੱਡੀ ਕਾ?
ਹੂੰ। ਠੀਕ ਹੈ
ਅਸੀਂ ਤਾਂ ਝਾੜੂ ਨੂੰ ਪਾਵਾਂਗੇ ਜਿਤਿਆਵਾਂਗੇ ਜੀ। ਫੁੱਲ ਸਪੋਰਟ ਕਰਾਂਗੇ ਝਾੜੂ ਪਾਰਟੀ ਨੂੰ ਖੁੜੀਆਂ ਨੂੰ ਜੀ।
ਕਿਹਨੂੰ ਕਿਹਨੂੰ ਅੱਛਾ ਖੁੱਡੀਆਂ ਜਿਤਾਉਂਗੇ ਅੱਛਾ ਵੱਧ ਤੋਂ ਵੱਧ ਵੋਟ।
ਹਾਂ ਜੀ ਵੱਧ ਤੋਂ ਵੱਧ ਵੋਟ ਪਵਾਵਾਂਗੇ। ਪਹਿਲਾਂ ਅਸੀਂ ਵਿਜੇ ਸਿੰਘ ਸਿੰਗਲਾ ਵੀ ਜਿਤਾਇਆ ਉਹਨੂੰ ਫੰਡ ਵੀ ਦਿੱਤਾ।
ਹੂੰ।
ਤੇ ਉਹਨੇ ਵੀ ਨਹੀਂ ਮੁੜ ਕੇ ਗੇੜਾ ਮਾਰਿਆ।
ਅੱਛਾ। ਐਤਕੀ ਫਿਰ?
ਜਸਪਿੰਦਰ ਨ- ਮੁੰਡਾ ਸਾਡੇ ਪਿੰਡੋਂ ਪਾਰਟੀ ਨਾਲ ਰਲਿਆ ਅਸੀਂ ਉਹਦੀ ਹਮਾਇਤ ਤੇ ਉਹਦੇ ਨਾਲ ਪੂਰੀ ਸਪੋਰਟ ਕਰਾਂਗੇ।
ਹੂੰ ਹੂੰ ਅੱਛਾ ਪੂਰੀ ਸਪੋਰਟ ਕਰੋ ਅੱਛਾ ਅ, ਹੋਰ ਪਾਰਟੀਆਂ ਦੀ ਗੱਲ ਕਰੀਏ ਤਾਂ ਕੋਈ ਲੱਗਿਆ ਨਹੀਂ
ਹਾਂਜੀ ਪੂਰੀ ਸਪੋਰਟ ਕਰਾਂਗੇ ਜੀ। ਨਹੀਂ ਕਾਂ- ਕਾਂਗਰਸ ਸਾਡੇ ਮੁੜ ਕੇ ਬੜੀ ਨਹੀਂ। ਨਾ ਉਹਨੂੰ ਵੋਟ ਪਵੇ ਸਾਡੇ।
ਅੱਛਾ ਕੋਈ ਨਹੀਂ ਵੋਟ ਪਾਉਂਦਾ
ਨਹੀਂ ਬਿਲਕੁਲ ਨਹੀਂ ਪੈਂਦੀ। ਅ, ਹਾਂ ਕਿ ਜੇ ਲੈ ਗਏ ਆਪਣੇ ਕਾਲੀ ਕੁਛ ਨਾ ਕੁਛ ਵੋਟ ਲੈ ਜਾਣਗੇ ਦੋ ਢਾਈ ਸੌ।
ਅੱਛਾ ਦੋ ਢਾਈ ਸੌ
ਬਾਕ ਹਾਂ ਬਾਕੀ ਸਾਰੀ ਚ- ਉਹਨੂੰ ਜਾਊ ਅਮ, ਝਾੜੂ ਨੂੰ ਜੀ।
ਅੱਛਾ ਕੀ ਨਾਮ ਹੈ ਜੀ ਕੀ ਲੱਗਦਾ ਫਿਰ
ਭੋਲਾ ਸਿੰਘ ਜੀ। ਠੀਕ ਹੈ ਜੀ ਸਾਨੂੰ ਤਾਂ ਝਾੜੂ ਵਾਲਿਆਂ ਦੀ ਚੰਗੇ ਹੈ, ਵਧੀਆ ਝਾੜੂ ਵਾਲੇ ਵਧੀਆ ਲੱਗਦੇ ਨੇ ਹਾਂ ਹਾਂਜੀ ਹਾਂਜੀ।
ਹੈ ਝਾੜੂ ਵਾਲੇ ਵਧੀਆ ਲੱਗਦੇ ਆ ਕੀ ਘੋਲ ਕੇ ਪਿਆ ਹੈ?
ਨਾ ਲੈ ਕੋਲ ਤੱਕ ਪਿਆ ਜੀ ਸਾਡੇ ਕੰਮ ਹੁੰਦੇ ਨੇ ਸਾਰੇ।
ਕੀ ਘੋਲ ਕੇ ਪਿਆ ਤਾਂ ਉਹਨਾਂ ਨੇ ਹੈ
ਹਰੇਕ ਕੰਮ ਹੁੰਦੇ ਹਰੇਕ ਅਫਸਰ ਕੋਲ ਵਗ ਜਾਂਦੇ ਉੱਥੇ ਕੰਮ ਹੁੰਦੇ ਨੇ।
ਜਦੋਂ ਕੋਈ ਵੀਡੀਓ ਦੇਖਦਾ ਕਹਿੰਦਾ ਬੜੇ ਆਪ ਵਾਲੇ ਹੋਏ ਫਿਰਦੇ ਸਾਰੇ ਹੈ ਚੰਗੇ ਲੱਗਦੇ ਆ
ਹਾਂਜੀ ਹਾਂਜੀ ਹਾਂਜੀ। ਸਾਨੂੰ ਲੱਗਦੇ ਚੰਗੇ ਨੇ ਜੀ। ਆ ਜਾਂਦੇ ਨੇ ਥਾਣੇ ਗੱਪੇ ਜਾ ਕੇ ਉਹਨਾਂ ਥਾਈਂ ਉਹ ਤੁਰੇ ਆਉਂਦੇ ਥਾਣੇ ਵਾਲੇ ਹੁਣ ਕੋਈ ਪੁੱਛਦੇ ਨਹੀਂ ਨਾ ਕੋਈ ਪੈਸਿਆਂ ਨੂੰ ਕਹੇ ਕੰਮ ਪਹਿਲੇ ਆਧਾਰ ਤੇ ਕਰ ਦਿੰਦੇ ਨੇ।
ਅੱਛਾ ਅੱਛਾ
ਆ ਬੈਂਕਾਂ 'ਚ ਜਾਂਦੇ ਤਾਂ ਪਹਿਲੇ ਆਧਾਰ ਤੇ ਹੋ ਜਾਂਦੇ ਨੇ ਜੀ।
ਅੱਛਾ ਬਾਈ ਜੀ ਕੀ ਨਾਮ ਹੈ ਕੀ ਨਾਮ ਹੈ
ਹਾਂਜੀ ਸਾਨੂੰ ਤਾਂ ਇਹੀ ਚੰਗੇ ਲੱਗਦੇ।
ਠੀਕ ਹੈ ਵੀਰਾ ਜੀ।
ਵੀਰਾ ਜੀ ਕੀ ਲੱਗਦਾ ਫਿਰ
ਹਮ, ਠੀਕ ਹੈ ਜੀ ਇਹਨਾਂ ਹੀ ਪਾਵਾਂਗੇ ਝਾੜੂ ਵਾਲਿਆਂ ਨੂੰ।
ਕਿਹਨੂੰ ਝਾੜੂ ਵਾਲੇ ਵਧੀਆ ਲੱਗਦੇ ਆ ਕਿਉਂ ਕਿਉਂ ਵਧੀਆ ਲੱਗਦੇ ਆ ਅਕਾਲੀ ਨਹੀਂ ਵਧੀਆ ਲੱਗਦੇ
ਹਾਂ ਝਾੜੂ ਵਾਲੇ ਨੂੰ ਪਾਵਾਂਗੇ ਪਰ ਪਹਿਲਾਂ ਵੀ ਅਸੀਂ ਇਹਨਾਂ ਨੂੰ ਪਾਈਆਂ ਨੇ ਜੀ। ਅਕਾਲੀ ਤਾਂ ਫਿਰ ਪਹਿਲਾਂ ਕਰ ਗਏ ਨਾ ਕੰਮ।
ਹੈ
ਪਹਿਲਾਂ ਚੰਗੇ ਸੀਗੇ ਹੁਣ ਫਿਰ ਖਰਾਬ ਹੋ ਗਿਆ ਕੰਮ।
ਹੁਣ ਕਿਵੇਂ ਹੋ ਗਿਆ ਖਰਾਬ
ਹੁਣ ਫਿਰ ਕ- ਕੰਮ ਹੀ ਨਹੀਂ ਹੁੰਦਾ ਜੀ।
ਅੱਛਾ ਕਾਂਗਰਸ ਜੀ ਹੈ ਨਹੀਂ ਪਾਉਂਦੇ
ਕਾਂਗਰਸ ਨੂੰ ਨਹੀਂ ਪਾਉਂਦੇ ਜੀ ਨਾ। ਸਾਡੇ ਕੋਈ ਵੋਟ ਨਹੀਂ ਪਾਉਂਦਾ।
ਮਤਲਬ ਆਪ ਦਾ ਮਾਹੌਲ ਹੈ ਤਾਂ ਸੁਣਿਆ ਤੁਸੀਂ ਵੀ ਲੋਕਾਂ ਦਾ ਕੀ ਕਹਿਣਾ ਹੈ, ਬਜ਼ੁਰਗ ਜਿਹੜੇ ਆਪਣੀ ਰਾਏ ਦੇ ਰਹੇ ਨੇ ਇਸੇ ਤਰ੍ਹਾਂ ਹਰ ਇੱਕ ਸੱਥ ਦੇ ਵਿੱਚ ਜਾਵਾਂਗੇ ਬਜ਼ੁਰਗਾਂ ਤੋਂ ਜਾਣਾਂਗੇ ਉਹਨਾਂ ਦੀ ਰਾਏ ਆਪਣੀ ਰਾਏ ਕਰਿਓ ਕਮੈਂਟਾਂ ਸਾਂਝੀ ਮਿਲਦੇ ਆ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ ਧੰਨਵਾਦ।